ਲਓ ਜੀ, ਅੱਜ ਮੰਗਲਵਾਰ ਤੇ ਆ ਗਏ ਪੰਡਤ ਜੀ ਲਾਟਰੀ ਵਾਲੇ ਅਮਰਗੜ੍ਹ ਵਾਲੇ, ਅਮਰਗੜ੍ਹ ਮਲੇਰਕੋਟਲਾ ਪੰਜਾਬ ਤੋਂ। ਤਾਂ ਵਾਕਈ ਜੋ ਪਿਛਲੀ ਵਾਰ ਤਿੰਨ ਇਨਾਮ ਹੁਣ ਲਗਾਤਾਰ ਲੱਗਿਆ, ਵੀਹ ਲੱਖ, ਪੰਦਰਾਂ ਲੱਖ, ਦਸ ਲੱਖ ਤੇ ਪੰਜ ਲੱਖ, ਚਾਰ ਤੇ ਪੰਜ ਲੱਖ ਰੁਪਇਆ ਜਿਹਦਾ ਲੱਗਿਆ ਉਹ ਹਜੇ ਪਹੁੰਚਿਆ ਨਹੀਂ ਬੰਦਾ। ਤਾਂ ਬਿਲਕੁਲ ਜੋ ਕਿਹਾ ਸੀ ਇਹਨਾਂ ਨੇ ਵੀ ਸਾਡੇ ਕਰੋੜਾਂ ਦੇ ਇਨਾਮ, ਛੇ ਰੁਪਈਏ ਦੀ ਟਿਕਟ ਲੈਤੀ ਸੀ, ਇੱਕ ਕਰੋੜ ਰੁਪਈਏ ਦਾ ਇਨਾਮ ਉਹ ਲੱਗਿਆ। ਟੋਟਲ ਲਗਾਤਾਰ ਆ ਜਿਹੜੇ। ਪੰਡਿਤ ਜੀ, ਕੀ ਕਹਿਣਾ ਚਾਹੋਗੇ?
ਕਹਿਣਾ ਕਿ ਮੈਂ ਠੀਕ ਨੇ ਯਾਰ, ਇਹ ਹਫਤੇ ਵੀ ਆ ਜਾਓ ਭਾਈ, ਕਿਹਦਾ ਹੈਗਾ ਲੈ ਜਾਓ।
ਆ ਚਾਰ ਬੰਦੇ। ਅੱਛਾ,
ਪਤਾ ਗੱਲ ਕੀ ਹੈ ਵੀਰੇ, ਦੇਖੋ ਆਪਣੇ ਕੋਲ ਵਿਸਾਖੀ ਬੰਪਰ ਦੇ ਵਿੱਚ ਤਿੰਨ ਪ੍ਰਾਈਜ਼ ਲੱਗੇ ਸੀ ਭਨੋਟ ਇੰਟਰਪ੍ਰਾਈਜ਼, ਜਿਹਦੇ ਵਿੱਚੋਂ ਸੈਕਿੰਡ ਵੀਹ ਵੀਹ ਲੱਖ ਦਾ ਪ੍ਰਾਈਜ਼ ਲੱਗਿਆ ਜੀ ਫਾਜ਼ਿਲਕਾ, ਉਸ ਤੋਂ ਬਾਅਦ ਦਸ ਲੱਖ ਦਾ ਲੱਗਿਆ ਲੁਧਿਆਣਾ ਜੀ, ਤੇ ਪੰਜ ਲੱਖ ਦਾ ਲੱਗਿਆ ਪੰਡ ਲਾਟਰੀ ਮਲੇਰਕੋਟਲਾ, ਠੀਕ ਹੈ, ਆਪਣੀ ਵੇਚੀ ਟਿਕਟ ਚੋਂ।
ਹਾਂਜੀ,
ਹੁਣ ਜਿਹੜਾ ਆਹ ਮੈਟਰ ਆ, ਇਹ ਸੀਰੀਜ਼ ਦਾ ਨੰਬਰ ਆ ਇਹ ਬਾਨਵੇਂ ਪੰਜਾਹ ਛੱਤੀ ਨੰਬਰ। ਇਹ ਬੰਦਾ ਸਾਨੂੰ ਕੰਟੈਕਟ ਨੰਬਰ ਲਿਖਾ ਕੇ ਗਿਆ ਜੀ। ਕੰਟੈਕਟ ਨੰਬਰ ਲਿਖਾਉਣ ਤੋਂ ਬਾਅਦ ਜਾਂ ਤਾਂ ਸਾਡੇ ਇਕੱਠ ਹੁੰਦਾ ਜ਼ਿਆਦਾ ਤੁਸੀਂ ਦੇਖੀ ਆ, ਜਾਂ ਤਾਂ ਸਾਡੇ ਸਟਾਫ ਤੋਂ ਕੋਈ ਅੱਖਰ ਦੀ ਮਿਸਟੇਕ ਹੋ ਗਈ, ਜਾਂ ਉਹ ਬੰਦੇ ਲਿਖਾਉਣ ਵਾਲੇ ਤੋਂ, ਠੀਕ ਹੈ।
ਮੋਬਾਈਲ ਨੰਬਰ।
ਹਾਂ, ਅਸੀਂ ਉਹਦੇ ਨਾਲ ਦੇ ਮਿਲਦੇ ਜੁਲਦੇ ਨੰਬਰ ਵੀ ਲਾ ਕੇ ਦੇਖ ਲਏ, ਸਾਡਾ ਕੰਟੈਕਟ ਨਹੀਂ ਹੋ ਰਿਹਾ ਉਹਨਾਂ ਤੇ। ਉਹ ਜਾਂ ਹੁਣ ਸਾਨੂੰ ਜਿੱਥੇ ਤੱਕ ਸ਼ੱਕ ਆ, ਉਹਦੇ ਨੰਬਰ ਤੇ WhatsApp ਵੀ ਨਹੀਂ ਚੱਲਦਾ ਜਿਹੜਾ ਨੰਬਰ ਲਗਾ ਕੇ ਗਿਆ, ਕਿਉਂਕਿ ਬਿਲਕੁਲ ਆਹ ਪੰਜ ਲੱਖ ਉਹਨੂੰ ਪਤਾ ਨਹੀਂ ਹੈਗਾ।
ਅੱਛਾ, ਉਹਨੂੰ ਪੰਜ ਲੱਖ ਨਿਕਲਿਆ, ਉਹਨੂੰ ਪਤਾ ਨਹੀਂ।
ਸਾਨੂੰ ਵੇਖ ਰਹੇ ਆ ਵੀ ਜਲਦੀ ਜਲਦੀ ਅਸੀਂ ਬੰਦਾ ਕਵਰ ਕਰੀਏ। ਕਈ ਵਾਰ ਪਤਾ ਕੀ ਹੁੰਦਾ, ਆਪਾਂ ਨੂੰ ਹੁੰਦਾ ਵੀ ਅਸੀਂ ਤਾਂ ਪੰਡ ਤੋਂ ਨੰਬਰ ਲਗਾ ਕੇ ਆਪਾਂ ਨੂੰ ਕਾਲ ਆ ਜੂ ਜਨਾਬ ਲੱਗਿਓ, ਉਹ ਅਸੀਂ ਤਾਂ ਕਾਲ ਕਰ ਰਹੇ ਪਰ ਨੰਬਰ ਨਹੀਂ ਲੱਗ ਰਿਹਾ, ਅਲੱਗ ਨਾ ਕਾਲ ਤਾਂ ਨਹੀਂ ਸੈੱਟ ਟਿਕਟ ਪਰਾਂ ਪਾੜ ਕੇ ਇਹ ਚੀਜ਼ ਹੁੰਦੀ ਹੈ ਵੀ ਭਾਈ ਜਲਦੀ ਜਲਦੀ ਆਪਣੀਆਂ ਟਿਕਟਾਂ ਕੱਢ ਲਓ, ਜਿਹਨੇ ਪੰਡ ਲਾਟਰੀ ਮਲੇਰਕੋਟਲਾ ਤੋਂ ਪਾਈਆਂ ਨੇ, ਤੇ ਆਹ ਨੰਬਰ ਮਿਲਾ ਲਓ, ਜਿਹਦੇ ਕੋਲ ਹੈਗਾ ਮੇਰੇ ਕੋਲ ਆ ਜਾਓ। ਜਾਂ ਜਿੰਨੇ ਵੀ ਵੀਰਾਂ ਨੇ ਟਿਕਟ ਸਾਡੇ ਕੋਲ ਪਾਈ ਆ ਪੰਡ ਲਾਟਰੀ ਮਲੇਰਕੋਟਲਾ ਤੋਂ, ਬਠਿੰਡੇ ਜਾਂ ਲੁਧਿਆਣੇ ਜਾਂ ਅਮਰਗੜ੍ਹ, ਉਹ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਵੀ ਆਪਦੀ ਟਿਕਟ ਚੈੱਕ ਕਰਾ ਕੇ ਜਾਓ, ਕੀ ਪਤਾ ਤੁਹਾਡੇ ਦੇ ਵਿੱਚ ਇਹ ਟਿਕਟ ਹੋਵੇ। ਠੀਕ ਹੈ ਜੀ। ਤੇ ਦੇਖੋ ਜੀ, ਤੁਹਾਨੂੰ ਬਕਾਇਦਾ ਵਿਦ ਸਬੂਤ, ਲੋਕਾਂ ਨੂੰ ਵੀ ਪਤਾ, ਸੁਣਨ ਵਾਲੇ ਵੀਡੀਓ ਚੱਲਦੀਆਂ ਨੇ ਚੈਨਲਾਂ ਤੇ।
ਤਾਂ ਪਿਛਲੇ ਲਗਾਤਾਰ ਹੀ ਤੁਹਾਡੇ ਕੋਲ ਇੱਕ
ਉੱਨੀ ਤਰੀਕ ਨੂੰ ਵਿਸਾਖੀ ਬੰਪਰ ਦਾ ਡਰਾਅ ਸੀ ਜੀ, ਜਿਹਦੇ ਵਿੱਚ ਅਸੀਂ ਤਿੰਨ ਪ੍ਰਾਈਜ਼ ਕੱਟੇ ਨੇ, ਵੀਹ ਲੱਖ, ਦਸ ਲੱਖ, ਪੰਜ ਲੱਖ। ਠੀਕ ਹੈ ਜੀ, ਬਕਾਇਦਾ ਸਰਕਾਰੀ ਰਿਜ਼ਲਟ ਤੇ ਨੋਟ ਆ, ਵੀਹ ਲੱਖ ਦਾ ਫਾਜ਼ਿਲਕਾ, ਦਸ ਲੱਖ ਦਾ ਲੁਧਿਆਣੇ, ਪੰਜ ਲੱਖ ਦਾ ਮਲੇਰਕੋਟਲਾ। ਉਸ ਤੋਂ ਪਹਿਲਾਂ ਅਠਾਰਾਂ ਤਰੀਕ ਨੂੰ ਸੌ ਸੀਰੀਜ਼ ਦੇ ਵਿੱਚ ਫਗਵਾੜੇ ਇਨਾਮ ਲੱਗਿਆ ਨੌ ਲੱਖ ਰੁਪਏ ਦਾ, ਨੌ ਹਜ਼ਾਰ ਗੁਣਾ ਸੌ। ਤੇ ਉਸ ਤੋਂ ਪਹਿਲਾਂ ਜੀ ਅਠਾਰਾਂ ਤਰੀਕ ਨੂੰ ਇੱਕ ਕਰੋੜ ਰੁਪਏ ਦਾ ਪ੍ਰਾਈਜ਼ ਲੱਗਿਆ ਕਰਨਾ ਲਾਟਰੀ ਸਟਾਕਿਸਟ ਭਨੋਟ ਇੰਟਰਪ੍ਰਾਈਜ਼ ਸਾਡੀ ਜਾਨੀ ਏਜੰਸੀ ਦੇ ਵਿੱਚ ਇੱਕ ਕਰੋੜ ਲੱਗਿਆ ਛੇ ਰੁਪਏ ਵਾਲੀ ਚੋਂ। ਉਸ ਤੋਂ ਪਹਿਲਾਂ ਸੋਲਾਂ ਤਰੀਕ ਨੂੰ ਦੋ ਸੌ ਸੀਰੀਜ਼ ਦੇ ਵਿੱਚੋਂ ਨੌ ਹਜ਼ਾਰ ਗੁਣਾ ਅਠਾਰਾਂ, ਯਾਨੀ ਮੰਗਲਵਾਰ ਦਾ ਦਿਨ ਸੀ ਉਸ ਦਿਨ, ਅਠਾਰਾਂ ਲੱਖ ਦਾ ਇਨਾਮ ਲੱਗਿਆ। ਲਗਾਤਾਰ ਅਸੀਂ ਚਾਰ ਦਿਨ ਤੋਂ ਮਾਂ ਪੜਦੇ ਆ ਰਹੇ ਹਾਂ ਜੀ। ਤੇ ਅੱਜ ਵੀ ਸਾਡੇ ਕੋਲ ਇੱਕ ਵਜੇ ਦੋ ਲੱਖ ਪੱਚੀ ਹਜ਼ਾਰ, ਸਾਢੇ ਚਾਰ ਲੱਖ ਦਾ ਇਨਾਮ ਡੇਲੀ ਲੱਗਦੇ ਰਹੇ ਨੇ। ਤੇ ਹੁਣ ਸਾਡੇ ਵਿੱਚ ਕੋਈ ਕਮੈਂਟ ਕਰਨ ਵਾਲਾ ਕਮੈਂਟ ਨਾ ਕਰੇ, ਦੇਖ ਕੇ ਕਰੇ ਵੀ ਭਾਈ ਇਹ ਤੁਹਾਡੇ ਸਾਹਮਣੇ ਸਬੂਤ ਨੇ, ਖਾਤੇ ਖੋਲਤੇ ਪੰਡਤ ਨੇ। ਪੰਡ ਲਾਟਰੀ ਏਜੰਸੀ ਏਜੰਸੀ ਵੀ ਜਿਹੜਾ ਵੀ ਸਰਕਾਰੀ ਰਿਜ਼ਲਟ ਆਊਗਾ ਤਾਂ ਪੰਡ ਦਾ ਨਾਮ ਵਿੱਚ ਆਉਣਾ ਹੀ ਆਉਣਾ, ਕਿਉਂਕਿ ਨਾਮ ਲੱਗਣੇ ਲੱਗਣੇ ਨੇ। ਤੇ ਇਹਦੇ ਨਾਲ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਲੋਕਾਂ ਦੀ ਕੰਪਲੇਂਟ ਸੀ, ਆਪਾਂ ਨੇ ਜਦ ਪਹਿਲਾਂ ਸਟਾਰਟਿੰਗ ਕਰੀ ਸੀ ਰਾਸ਼ੀ ਨਾਲ ਟਿਕਟ ਦੇਣੀ ਤਾਂ ਕੁੰਭ ਰਾਸ਼ੀ ਤੋਂ ਕਰੀ ਸੀ, ਤੇ ਉਹ ਕੁੰਭ ਰਾਸ਼ੀ ਵਿੱਚ ਨਾਮ ਲੱਗੇ ਵੀ ਸੀ, ਸਾਰਦ ਅਗਰਵਾਲ ਨੂੰ ਲੱਗਿਆ ਸੀ ਆਪਣੇ ਚਮਨਾ ਨਗਰ ਡੇਢ ਕਰੋੜ ਦਾ, ਤੇ ਖੋਸਾ ਕੋਟਲਾ ਲੱਗੇ ਸੁਖਚੈਨ ਸਿੰਘ ਧਾਲੀਵਾਲ ਨੂੰ, ਕਾਫੀ ਬੰਦਿਆਂ ਨੇ ਕੁੰਭ ਰਾਸ਼ੀ ਨਾਮ ਲੱਗੇ ਸੀ। ਉਸ ਤੋਂ ਬਾਅਦ ਉਹਦੇ ਸੰਕੇਤ ਚੇਂਜ ਹੋ ਗਏ ਸੀ, ਪਰ ਦੁਬਾਰਾ ਸੰਕੇਤ ਫਿਰ ਆ ਚੁੱਕੇ ਨੇ ਆਹ ਟਿਕਟ ਦੇ।
ਇਹ ਟਿਕਟ ਉਹ ਟਿਕਟ ਆ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਕਰੋੜ ਰੁਪਈਆ,
ਇੱਕ ਕਰੋੜ ਦਾ ਇਨਾਮ ਹੈ ਜੀ ਸ਼ਰਮਾ ਜੀ, ਤੇ ਦੋ ਹਜ਼ਾਰ ਰੁਪਏ ਦੀ ਟਿਕਟ ਹੈ।
ਦੋ ਹਜ਼ਾਰ ਰੁਪਏ ਦੀ ਟਿਕਟ,
ਹਾਂਜੀ, ਟਿਕਟ ਦੀ ਹੁਣ ਅਗਲਾ ਕਹਿੰਦਾ ਇਹ ਦੋ ਹਜ਼ਾਰ ਦੀ ਟਿਕਟ ਹੈ ਇੱਕ। ਬਾਈ ਜੀ ਟਿਕਟ ਹੀ ਵੀਹ ਹਜ਼ਾਰ ਪ੍ਰਿੰਟ ਹੋਈ ਆ, ਓਨਲੀ ਸਕੀਮ ਵੀਹ ਹਜ਼ਾਰ ਟਿਕਟ ਦੀ ਹੈ। ਚਾਰ ਜ਼ੀਰੋ ਤੋਂ ਚਾਰ ਜ਼ੀਰੋ ਤੋਂ ਲੈ ਕੇ ਚਾਰ ਨੌ ਤੱਕ ਨੰਬਰ ਨੇ।
ਸਿਰਫ ਵੀਹ ਹਜ਼ਾਰ।
ਇਨਾਮ ਲੱਗਣ ਦੇ ਚਾਂਸ ਜ਼ਿਆਦਾ ਨੇ ਉਹਦੇ ਵਿੱਚ। ਦੇਖੋ ਵੀਹ ਹਜ਼ਾਰ ਕਸਟਮਰ ਦੇ ਵਿੱਚੋਂ ਇਨਾਮ ਨਿਕਲਣਾ, ਪਹਿਲੇ ਨੂੰ ਤਾਂ ਇੱਕ ਕਰੋੜ ਮਿਲ ਜਾਣਾ ਜੀ, ਦੂਜੇ ਨੂੰ ਦਸ ਲੱਖ ਮਿਲ ਜਾਣਾ, ਫਿਰ ਉਸ ਤੋਂ ਬਾਅਦ ਤੀਜਾ ਪ੍ਰਾਈਜ਼ ਪੰਜਾਹ ਕਸਟਮਰ ਨੌ ਨੌ ਹਜ਼ਾਰ, ਪੰਜਾਹ ਨੂੰ ਸੱਤ ਸੱਤ ਹਜ਼ਾਰ, ਪੰਜਾਹ ਨੂੰ ਛੇ ਛੇ ਹਜ਼ਾਰ, ਸੌ ਬੰਦੇ ਨੂੰ ਪੰਜ ਪੰਜ ਹਜ਼ਾਰ, ਸੌ ਬੰਦੇ ਨੂੰ ਚਾਰ ਚਾਰ ਹਜ਼ਾਰ ਤੇ ਲਾਸਟ ਇੱਕ ਹਜ਼ਾਰ ਬੰਦੇ ਨੂੰ ਦੋ ਦੋ ਹਜ਼ਾਰ। ਯਾਨੀ ਕਹਿਣ ਦਾ ਭਾਵ ਹਜ਼ਾਰ, ਗਿਆਰਾਂ, ਬਾਰਾਂ, ਤੇਰਾਂ, ਤੇਰਾਂ ਸੌ ਬਵੰਜਾ ਬੰਦੇ ਵਿਨਰ ਬਣਾ ਦਾਂਗੇ ਆਹ ਟਿਕਟ ਦੇ ਵਿੱਚੋਂ। ਮਿਲਣੀ ਹੈ ਤਾਂ ਜੇ ਤੁਸੀਂ ਪਹਿਲਾਂ ਪਾ ਲਓਗੇ, ਬਾਅਦ ਚ ਨਹੀਂ ਮਿਲਣੀ, ਕਿਉਂਕਿ ਟਿਕਟ ਦੀ ਕਾਊਂਟਿੰਗ ਘੱਟ ਹੈ ਜੀ, ਟਿਕਟ ਸਭੀ ਘੱਟ ਆ, ਸਾਡੇ ਕੋਲ ਵਿਕੀ ਜਾ ਰਹੀ ਹੈ ਤੇ ਸਿਰਫ ਸੌ ਦੋ ਸੌ ਟਿਕਟ ਰਹਿ ਗਈ। ਜਿਹੜੇ ਵੀ ਨੇ ਟਿਕਟ ਲੈ ਕੇ ਨਹੀਂ ਲੈ ਜਾਓ। ਤਿੰਨ ਮਈ ਦਾ ਡਰਾਅ,
ਤਿੰਨ ਮਈ ਦਾ, ਠੀਕ ਹੈ।
ਠੀਕ ਹੈ ਜੀ। ਦੋ ਹਜ਼ਾਰ ਦੀ ਟਿਕਟ ਆ, ਤੁਸੀਂ ਆਪਣੀ ਘਰ ਕੋਰੀਅਰ ਕਰਵਾ ਸਕਦੇ ਹੋ, ਮਿਲ ਕੇ ਪਾ ਸਕਦੇ ਹੋ। ਮੰਗਲਵਾਰ ਨੂੰ ਮੈਂ ਬਠਿੰਡੇ ਆਉਣਾ ਜੀ ਉਰੇ, ਹੁਣ ਅਗਲੇ ਮੰਗਲਵਾਰ ਵੀ ਆਵਾਂਗੇ। ਹਾਜੀ ਰਤਨ ਰੋਡ ਦੇ ਉੱਤੇ ਸਬਜ਼ੀ ਮੰਡੀ ਹੈ ਜੀ, ਸਬਜ਼ੀ ਮੰਡੀ ਦਾ ਚਾਰ ਨੰਬਰ ਗੇਟ ਵੜੋ ਜੀ, ਚਾਰ ਨੰਬਰ ਗੇਟ ਵੜ ਕੇ ਨਾਲ ਹੀ ਯੂਨੀਅਨ ਬੈਂਕ ਤੇ ਬਿਆਲੀ ਨੰਬਰ ਸ਼ੌਪ, ਠੀਕ ਹੈ ਜੀ। ਪੰਡ ਲਾਟਰੀ ਮਲੇਰਕੋਟਲਾ ਬੋਰਡ ਲੱਗਿਆ ਹੋਇਆ। ਮੰਗਲਵਾਰ ਤੋਂ ਮੈਨੂੰ ਮਿਲ ਕੇ ਟਿਕਟ ਪਾ ਸਕਦੇ। ਜੇਕਰ ਮੰਨ ਲਓ ਉਸ ਤੋਂ ਬਾਅਦ ਵਿੱਚ ਦਿਨ ਤਾਂ ਮੇਰਾ ਉਹਦਾ ਲੜਕਾ ਹੁੰਦਾ, ਪੱਕਾ ਕਾਊਂਟਰ ਲੱਗਿਆ, ਟੇਬਲ ਲੱਗਿਆ ਹੁੰਦਾ, ਅੱਜ ਪਾਣੀ ਪਿਆ ਕਿਉਂਕਿ ਅੱਜ ਮੈਂ ਆਇਆ ਤੇ ਉਹਦੇ ਪੱਕਾ ਕਾਊਂਟਰ, ਉਹ ਸਾਡੇ ਕੋਲੋਂ ਟਿਕਟਾਂ ਲਿਆ ਸਕਦੇ ਹੋ, ਠੀਕ ਹੈ ਜੀ।
ਹੂੰ।
ਤੇ ਇਸ ਤੋਂ ਇਲਾਵਾ ਚੌਵੀ ਮਈ ਨੂੰ ਇੱਕ ਡਰਾਅ ਹੋਣ ਜਾ ਰਿਹਾ ਜੀ, ਢਾਈ ਕਰੋੜ ਰੁਪਏ ਦਾ ਪ੍ਰਾਈਜ਼ ਆ, ਪੰਜ ਸੌ ਰੁਪਏ ਦੀ ਟਿਕਟ ਆ। ਤੇ ਦਸ ਮਈ ਨੂੰ ਪੰਜਾਬ ਸਰਕਾਰ ਦਾ ਡੇਢ ਕਰੋੜ ਦਾ ਜਿਹੜਾ ਹੁਣ ਆਪਣੇ ਪਟਿਆਲੇ ਲੱਗੇ ਹਟੇ ਆਪਣੇ ਕੀ ਨਾਮ ਸੀ ਉਹਨਾਂ, ਸੁਖਚੈਨ ਖਾਨ ਸੁਖਦੀਪ ਏਦਾਂ ਨਾਮ ਸੀ, ਕੋਈ ਕੁੰਭ ਰਾਸ਼ੀ ਸੀ ਉਹ ਵੀ, ਤੇ ਉਹ ਲੱਗ ਰਿਹਾ, ਉਹ ਵੀ ਦਸ ਮਈ ਦਾ ਡਰਾਅ ਹੋਣ ਦੁਬਾਰੇ ਦੋ ਸੌ ਵਾਲੀ ਦਾ। ਇਸ ਤੋਂ ਇਲਾਵਾ ਵੀਹ ਵੀਹ ਰੁਪਏ ਵਾਲੀ ਟਿਕਟ ਹੈ ਜੀ, ਤੇ ਛੇ ਰੁਪਏ ਵਾਲੀ ਟਿਕਟ ਡੇਲੀ ਨਿਕਲਦੀ ਇੱਕ ਕਰੋੜ ਛੇ ਇੱਕ ਵਜੇ, ਛੇ ਵਜੇ, ਅੱਠ ਵਜੇ, ਉਹਦੇ ਵਿੱਚ ਸਾਡੇ ਕੋਲ ਡੇਲੀ ਪ੍ਰਾਈਜ਼ ਲੱਗ ਰਹੇ ਨੇ।
ਅੱਛਾ ਜੀ।
ਪਰ ਮੈਂ ਇਹ ਬੇਨਤੀ ਕਰੂੰਗਾ, ਜਿਹੜੀ ਕਿਸਮਤ ਜਮਾਉਣੀ ਹੈ ਯਾਰ ਉੱਥੇ ਜਮਾਓ ਜਿੱਥੇ ਤੁਹਾਨੂੰ ਕੁਝ ਮਿਲੇ। ਪੰਡਤ ਲਾਟਰੀ ਮਲੇਰਕੋਟਲਾ ਇਹੋ ਜਿਹੀ ਏਜੰਸੀ ਜਿਹਨੇ ਦੋ ਸਾਲ ਦੇ ਵਿੱਚ ਦੁਨੀਆ ਕਮਾ ਕੇ ਰੱਖਤੀ, ਵਿਸ਼ਵਾਸ ਕਮਾਇਆ ਸੀ, ਲੋਕਾਂ ਨੂੰ ਇਨਾਮ ਦਿੱਤੇ ਨੇ। ਬਾਈ ਜੀ ਬਿਆਲੀਵਾਂ ਲੱਖਪਤੀ ਮੇਰੇ ਕੋਲ ਬਣੇ ਇਸ ਵਾਰ, ਬਿਆਲੀਵਾਂ।
ਬਿਆਲੀ ਬਿਆਲੀ।
ਲੋਕਾਂ ਨੂੰ ਚਾਲੀ ਚਾਲੀ ਸਾਲ ਹੋ ਗਏ ਕੰਮ ਕਰਦੇ ਨੂੰ ਤੇ ਕਹਿ ਦਿੰਦੇ ਨੇ ਸਾਡੇ ਕੋਲ ਇੰਨੇ ਇਨਾਮ ਲੱਗੇ ਨੇ ਇੰਨੇ, ਤੇ ਵਿੱਚ ਮੇਰੇ ਖਿਲਾਫ ਬੋਲਦੇ ਵੀ ਨੇ। ਇੱਕ ਲੁਧਿਆਣੇ ਦਾ ਕੋਈ ਉਹਨੂੰ ਇਨਾਮ ਲੱਗਿਆ, ਚਲੋ ਠੀਕ ਆ ਲੱਗਿਆ ਵਧੀਆ, ਉਹਨੂੰ ਮੁਬਾਰਕਾਂ। ਉਹ ਆਪਦੀ ਐਡ ਦੇ ਵਿੱਚ ਬੋਲਿਆ ਡੇਟ ਆਫ ਬਰਥ ਅੱਜ ਕੀ ਰੱਖਿਆ ਕੀ ਰੱਖਿਆ। ਭਾਈ ਡੇਟ ਆਫ ਬਰਥ ਸਾਡਾ ਕਰਮ ਆ, ਸਾਡਾ ਕੰਮ ਆ, ਅਸੀਂ ਕਰਦੇ ਆ, ਅਸੀਂ ਪੰਡਤਾਂ ਜੀ, ਅਸੀਂ ਨਹੀਂ ਕਰਾਂਗੇ ਹੋਰ ਕੌਣ ਕਰੂਗਾ, ਅਸੀਂ ਕਿਹੜਾ ਕਿਤੋਂ ਐਕਸਟਰਾ ਪੈ ਲੈਂਦੇ ਆ। ਪਰ ਉਹਨਾਂ ਨੂੰ ਸੇਕ ਲੱਗਦਾ ਜ਼ਿਆਦਾ ਨਾ, ਨਾਂ ਆ ਜਾਂਦਾ ਲਿਖ ਕੇ ਵੀ ਪੰਡਤ ਲਾਟਰੀ ਮਲੇਰਕੋਟਲਾ ਸੇਲਰ, ਤਾਂ ਉਹਨਾਂ ਦੇ ਬੀਪੀ ਵੱਧਦੇ ਨੇ ਕੋਲਾ ਵੀ ਕਿਉਂ ਨਾਮ ਲੱਗ ਗਿਆ। ਬਾਈ ਮਿਹਨਤ ਤਾਂ ਲੋਕਾਂ ਦਾ ਵਿਸ਼ਵਾਸ ਆ, ਜਿੱਥੇ ਪੰਜ ਸੌ ਬੰਦਾ ਇਕੱਠਾ ਹੋ ਜਾਵੇ ਤਾਂ ਰੱਬ ਉਤਰੇ ਆਉਂਦਾ, ਦੁਆ ਕਰਦਾ ਰਿੱਕਾ ਲੱਗਣਾ ਮੈਨੂੰ ਨਾਮ ਲੱਗੇ ਮੈਨੂੰ ਲੱਗੇ, ਪਰ ਉਹ ਕਰਨ ਵਾਲਾ ਪਰਮਾਤਮਾ, ਪਰਮਾਤਮਾ ਨੇ ਸਾਡੀ ਬਾਂਹ ਫੜੀ ਆ, ਦੋ ਸਾਲ 'ਚ ਦੁਨੀਆ ਕਮਾਤੀ। ਵੱਡੇ ਵੱਡੇ ਜੇ ਕਿਸੇ ਨੇ ਮੇਰੇ ਨਾਲ ਡਿਬੇਟ ਕਰਨੀ ਡਿਬੇਟ ਕਰ ਸਕਦਾ ਕਿਸੇ ਵੀ ਮੁੱਦੇ ਤੇ, ਠੀਕ ਹੈ। ਤੇ ਇੱਕ ਨੰਬਰ ਦਾ ਕੰਮ ਆ, ਸਰਕਾਰੀ ਕੰਮ ਆ, ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ ਨਾਲ ਗੱਲ ਕਰਦਾ, ਵੀਡੀਓ ਤੇ ਬੋਲਣ ਦਾ ਕੋਈ ਫਾਇਦਾ ਨਹੀਂ। ਪਰ ਮੈਂ ਉਹਨਾਂ ਦਾ ਪਤਾ ਕੀ ਗੱਲ ਹੈ ਸਰ, ਵੀ ਮਕਸਦ ਕੀ ਹੈ ਵੀ ਪੰਡਤ ਲਾਟਰੀ ਸਾਡਾ ਨਾਮ ਲੈ ਕੇ ਬੋਲੇ, ਵੀ ਸਾਡਾ ਨਾਮ ਲੈਵੇ, ਅਸੀਂ ਫੇਮ ਫੇਮਸ ਹੋਈਏ, ਫੇਮ ਪਾਲਦੇ ਨੇ।
ਪਰ ਮੈਂ ਨਾਂ ਨਹੀਂ ਲੈਂਦਾ ਕਿ ਉਹ ਪਰਮਾਤਮਾ ਦੀ ਕਿਰਪਾ ਨਾਲ ਮੇਰਾ ਦੋ ਲੱਖ ਛਪੰਜਾ ਹਜ਼ਾਰ ਫਾਲੋਅਰ ਆ ਜੀ ਅੱਜ ਓਰੀਜਨਲ। ਠੀਕ ਹੈ, ਲੋਕਾਂ ਦਾ ਪਿਆਰ ਆ। ਉਹ ਮੇਰੇ ਤੋਂ ਫੇਮ ਭਾਲਦੇ, ਪਰ ਫੇਮ ਨਹੀਂ ਦਿੰਦਾ ਮੈਂ। ਪਰਮਾਤਮਾ ਦੀ ਕਿਰਪਾ ਨਾਲ ਨਾਮ ਲੱਗਦੇ ਰਹਿਣਗੇ ਜੀ। ਤੇ ਆਹ ਵਾਲੀ ਟਿਕਟ ਨਾ ਮਿਸ ਕਰਿਓ, ਮੈਂ ਵਾਰ-ਵਾਰ ਹੀ ਕਹਿ ਰਿਹਾ, ਦੋ ਹਜ਼ਾਰ ਦੀ ਟਿਕਟ ਸਿਰਫ ਵੀਹ ਹਜ਼ਾਰ ਟਿਕਟ ਛਪੀ ਆ। ਜਿੱਦਾਂ ਹੁਣ ਵਿਸਾਖੀ ਬੰਪਰ ਦਸ ਲੱਖ ਟਿਕਟ ਛਪੀ ਸੀ, ਇਹ ਸਿਰਫ ਵੀਹ ਹਜ਼ਾਰ ਹੈ ਜੀ। ਹੋਰ ਦੱਸੋ ਜੀ।
ਜਿਹਦਾ ਪੰਜ ਲੱਖ ਰੁਪਈਆ ਲੱਗ ਗਿਆ, ਪੰਡਿਤ ਜੀ ਦੇ ਕੋਲੇ ਆ, ਇਹ ਆਹ ਟਿਕਟ ਨੰਬਰ ਆ, ਤਾਂ ਤੁਸੀਂ ਪੰਜ ਲੱਖ ਰੁਪਈਆ ਆਹ ਟਿਕਟ ਨੰਬਰ ਵਾਲਾ ਬੰਦਾ ਪਹੁੰਚ ਜਾਏ।
ਇਹ ਟਿਕਟ ਨੰਬਰ ਵਾਲਾ ਆ ਜਾਓ। ਤੇ ਬਾਕੀ ਸਾਡੇ ਥੋੜਾ ਨਾ ਨੰਬਰ ਇਹ ਰੇਂਜ ਦੇ ਵਿੱਚ ਵੀ ਆਇਆ, ਸਾਨੂੰ ਥੋੜਾ ਡਾਊਟ ਹੋਇਆ ਉਹਦੇ, ਅਸੀਂ ਘਰ ਜਾ ਕੇ ਆਵਾਂਗੇ, ਅਸੀਂ ਕਲੀਅਰ ਨਹੀਂ ਕਰ ਸਕਦੇ।
ਹਾਂ।
ਘਰੇ ਜਾਵਾਂਗੇ, ਸ਼ਾਇਦ ਉਹਦੇ ਕੋਲ ਹੋਵੇ, ਪਰ ਪੱਕਾ ਨਹੀਂ ਕਹਿ ਸਕਦੇ, ਕਿਉਂਕਿ ਅਸੀਂ ਹੁਣ ਦੇਖੋ ਮਦਰ ਬੰਦਾ ਤਾਂ ਲੱਭਣਾ ਹੀ ਲੱਭਣਾ। ਮੰਨ ਲਓ ਕਿਸੇ ਨੇ ਟਿਕਟ ਪਾੜ ਕੇ ਸਿੱਟਤੀ, ਕਿਸੇ ਦਾ ਨੁਕਸਾਨ ਹੋ ਸੀ, ਕਿਹੜਾ ਵੀ ਜੇਬ ਦਾ, ਯਾਨੀ ਗਵਰਨਮੈਂਟ ਕੋਲ ਉਹਦੀ ਅਮਾਨਤ ਪਈ ਆ। ਇੱਕ ਮਹੀਨੇ ਦਾ ਟਾਈਮ ਆ, ਜਲਦੀ ਤੋਂ ਜਲਦੀ ਲੈ ਜਾਓ।